ਹੈਲੋ, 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 ਬੇਨਤੀ ਆ ਬਾਈ, ਆ ਜਾਓ ਪ੍ਰਧਾਨ ਜੀ, ਆ ਜਾ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖ ਸਕਦੇ ਹੋ ਦੋਸਤੋ, ਜੋ ਕਿ ਬਹੁਤ ਸਮੇਂ ਦੇ ਲੋਕ ਉਡੀਕ ਰਹੇ ਹੋ ਗਈਆਂ। ਉਗਰਾਹਾਂ ਤੇ ਜਿੰਨੀਆਂ ਜਥੇਬੰਦੀਆਂ ਦੀਆਂ ਇਕੱਠੀਆਂ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਵੀ ਇਕੱਠੇ ਹੀ ਆ ਜਿਹੜਾ ਅੱਜ ਪੁਤਲਾ ਫੂਕਣ ਜਾ ਰਹੇ ਨੇ ਪਿੰਡ ਛਾਜਲੀ ਵਿਖੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਨਾਲ ਜਿੰਨੇ ਵੀ ਡੱਲੇਵਾਲ, ਸਾਰੀਆਂ ਜਥੇਬੰਦੀਆਂ ਅੱਜ ਇਕੱਠੀਆਂ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ।
ਮੁਰਦਾਬਾਦ, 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 ਮੁਰਦਾਬਾਦ।
ਦੇਖ ਸਕਦੇ ਹੋ ਜੀ, ਥਾਣਾ ਛਾਜਲੀ ਦੇ ਅੱਗੇ, ਛਾਜਲੀ ਥਾਣੇ ਦੇ ਅੱਗੇ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਤੁਸੀਂ।
ਮੁਰਦਾਬਾਦ।
ਇੱਥੇ ਹੀ ਕਰਨਾ। ਤਸਵੀਰਾਂ ਥਾਣਾ ਛਾਜਲੀ ਦੇ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਕਿ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਅੱਜ ਇਕੱਠੀਆਂ ਨਜ਼ਰ ਆ ਰਹੀਆਂ ਨੇ, ਜੋ ਕਿ ਇੱਕ ਏਕੇ ਦਾ ਸਬੂਤ ਹੈ ਜਿਹੜਾ ਅੱਜ ਤਸਵੀਰਾਂ ਦੇਖ ਸਕਦੇ ਹੋ ਜੀ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਏਕੇ ਦਾ ਸਬੂਤ ਹੈ ਜਿਹੜਾ ਅੱਜ ਦਿੱਤਾ ਗਿਆ ਹੈਗਾ, ਜੋ ਕਿ ਕੱਲ੍ਹ ਮੋਗੇ ਰੈਲੀ ਦੇ ਉੱਤੋਂ ਐਲਾਨ ਹੋਇਆ ਸੀਗਾ। ਅੱਜ ਉਸ ਐਲਾਨ ਨੂੰ ਦੇਖਦੇ ਹੋਏ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਜਿੰਨੀਆਂ ਵੀ ਜਥੇਬੰਦੀਆਂ ਨੇ ਅੱਜ ਇਕੱਠੀਆਂ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਜੀ ਤਸਵੀਰਾਂ।
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਲਓ! ਵਾਪਸ ਲਓ, ਵਾਪਸ ਲਓ! ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਮਝਣ ਦੀ ਕੋਸ਼ਿਸ਼ ਕਰੇਗਾ। ਆਹੋ, ਠੀਕ ਆ ਗੱਲ।
ਅੱਜ ਹੋ ਜੇ ਟੀਮਾਂ ਬਣਾਉਂਦੇ ਨੇ, ਫੋਟੋ ਫਾਟੋ ਲੈਣ ਦੇ।
ਅਰਥੀ ਫੂਕ ਦਾ ਜੀ, ਜਿਹੜੇ ਮੰਨ ਲਾ ਉਹਨਾਂ ਨੇ ਖਰੜਾ ਭੇਜਿਆ ਹੈ ਮੰਡੀਆਂ ਦਾ, ਉਹਦੇ ਵਾਸਤੇ ਰੱਖਿਆ ਹੈ ਵੀ ਉਹਨਾਂ ਨੂੰ ਵਾਪਸ ਲਿਆ ਜਾਵੇ। ਸਾਰੀਆਂ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਦਾ ਏਕਾ ਹੋ ਗਿਆ। ਸਾਰੀਆਂ ਜਥੇਬੰਦੀਆਂ ਰਲ ਕੇ ਅਰਥੀ ਫੂਕ ਮੁਜ਼ਾਹਰੇ ਮੋਦੀ ਦੇ ਕਰ ਰਹੀਆਂ ਨੇ।
ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ?
ਹਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਅੱਜ ਪ੍ਰੋਗਰਾਮ ਦਿੱਤਾ ਹੈ, ਜਿਹੜਾ 26 ਨੂੰ ਟਰੈਕਟਰ ਮਾਰਚ ਦਾ ਹੈ, ਉਹਤੇ ਵੀ ਸਾਂਝਾ ਪ੍ਰੋਗਰਾਮ ਹੋਊਗਾ ਸਾਰਾ।
ਅੱਛਾ, ਸਾਂਝਾ ਹੋਊ।
ਹਾਂ।
ਹੁਣ ਲੱਗਦਾ ਵੀ ਮੋਦੀ ਮੰਨ ਜੂ?
ਨਾ ਮੰਨਿਆ ਤਾਂ ਦੇਖਾਂਗੇ, ਜਿਵੇਂ ਹੁਣ ਪਹਿਲਾਂ ਮੋਰਚਾ ਚੱਲਿਆ ਉਸੇ ਲੋਟ ਚੱਲੂਗਾ।
ਦਿੱਲੀ ਨੂੰ ਜਾਓਗੇ?
ਹਾਂ, ਦਿੱਲੀ ਨੂੰ ਹੁਣ ਫੈਸਲਾ ਆਜੂ, 26 ਤਰੀਕ ਨੂੰ ਆ ਜੇ। ਸੰਯੁਕਤ ਮੋਰਚੇ ਦੇ ਕੱਲ ਮੀਟਿੰਗ ਹੋਈ ਹੈ, ਅਸੀਂ ਉੱਥੇ ਪਹੁੰਚੇ ਹਾਂ। ਉਹਨਾਂ ਨੇ ਜਿਹੜਾ ਫੈਸਲਾ ਹੁਣ ਦਿੱਤਾ ਵੀ ਅਰਥੀਆਂ ਸਾੜਨ ਦਾ ਤੇ 26 ਦਾ ਟਰੈਕਟਰ ਮਾਰਚ ਦਿੱਤਾ, ਉਦੋਂ ਬਾਅਦ ਅਸੀਂ ਜਿਹੜਾ ਪ੍ਰੋਗਰਾਮ ਦੇਤਾ ਉਹ ਤੇ ਚੱਲਾਂਗੇ ਜੀ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਇੱਕ ਮਿੰਟ, ਕੀ ਲੱਗਦਾ ਵੀ ਜਿਵੇਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਇਕੱਠੀਆਂ ਹੋ ਕੇ ਜਿਹੜੀ ਲੜਾਈ ਸੀ ਸੁਖਾਲੀ ਹੋ ਗਈ, ਕੀ ਲੱਗਦਾ ਤੁਹਾਨੂੰ?
ਸਾਨੂੰ ਐ ਲੱਗਦਾ ਤਾ ਜੀ ਪਹਿਲਾਂ ਕੱਲੇ ਕੱਲਿਆਂ ਨੂੰ ਵੀ ਗੱਲ ਨਹੀਂ ਬਣ ਰਹੀ। ਹੁਣ ਅਸੀਂ ਹੋ ਗਏ ਇਕੱਠੇ, ਹੁਣ ਅਸੀਂ ਮੋਰਚਾ ਜਿੱਤਾਂਗੇ। ਕੱਲ ਸਾਨੂੰ ਜਥੇਬੰਦੀਆਂ ਨੇ ਬੋਲ ਦਿਆ ਵੀ ਭਾਈ ਹੁਣ ਅਸੀਂ ਕੱਲ ਨੂੰ ਜਾਵਾਂਗੇ ਖਨੌਰੀ ਬਾਰਡਰ ਤੇ, ਉਹਦੇ ਬਾਅਦ ਤੁਹਾਨੂੰ ਕਾਲ ਦੇਵਾਂਗੇ।
ਠੀਕ ਹੈ ਜੀ।
ਉਹਦੇ ਬਾਅਦ ਤੁਹਾਨੂੰ ਵਾਰਨਿੰਗ ਦੇਵਾਂਗੇ, ਫਿਰ ਉੱਥੇ ਪਹੁੰਚਣਾ।
ਠੀਕ ਹੈ ਜੀ। ਪਹਿਲੀ ਕਹਿ
ਦੇਖ ਸਕਦੇ ਹੋ ਜੀ, ਤੇਲ ਦੀ ਬੋਤਲ ਹੈ ਜਿਹੜੀ ਹੱਥ 'ਚ ਹੈ।
ਮੋਦੀ ਸਰਕਾਰ ਮੁਰਦਾਬਾਦ! ਖਤਮ ਕਰੋ, ਖਤਮ ਕਰੋ, ਖਤਮ ਕਰੋ ਕਿਸਾਨ।
ਜਥੇਬੰਦੀਆਂ ਦਾ ਅੱਜ ਇੱਕ ਹੈ ਜਿਹੜਾ
ਕੱਲੇ।
ਓਏ ਇੱਧਰ ਹੋ ਜਾ ਬਾਪੂ, ਵਿੱਚ ਝੰਡਾ ਫੂਕ ਲਿਆ ਸੀ, ਗੌਰ ਕਰ ਕਰ ਕੋਈ ਜਮੀ।
ਲੁੱਟ ਕਰਾਉਣੀ ਬੰਦ ਕਰੋ। ਕਿਸਾਨ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ।
ਇੱਧਰ ਰਹੇ ਹੋ।
ਇਹ ਘਮਾਉਂਦਾ ਹਾਲੇ ਜਿਵੇਂ ਕਾਜੂ ਬਦਾਮ ਖਾਦੇ ਹੋਏ ਨੇ।